ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਨਾਲ ਨਾਲ ਵਿਸਰਾਮ ਤੇ ਇਸ ਦੇ ਮਹਿੰਗੇ ਸ਼ਬਦ ਸਿੱਖ ਰਹੇ ਹਾਂ। ਛੇ ਪੌੜੀਆਂ ਤੱਕ ਆਪਾਂ ਸੰਥਿਆ ਕਰ ਲਈ ਸੀ। ਸੱਤਵੀਂ ਪੌੜੀ ਆਰੰਭ ਹੋਣ ਜਾ ਰਹੀ ਹੈ ਚੌਪਈ ਸਾਹਿਬ ਦੀ। ਪੰਕਤੀ ਆਉਂਦੀ ਹੈ, ਕਾਲ ਪਾਏ ਬ੍ਰਹਮਾ ਬਪ ਧਰਾ। ਪਾਏ ਤੇ ਵਿਸਰਾਮ ਲਾਉਣਾ ਹੈ। ਕਾਲ ਪਾਏ ਬ੍ਰਹਮਾ, ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ, ਜਲਦੀ ਦੇ ਨਾਲ ਬੋਲਣਾ ਕਿਉਂਕਿ ਬੱਬੇ ਦੇ ਪੈਰ ਵਿੱਚ ਰਾਰਾ ਲੱਗਾ ਹੈ। ਬ੍ਰਹਮਾ, ਹਾਂ, ਬਰਮਾ ਨਹੀਂ ਬੋਲਣਾ, ਬ੍ਰਹਮਾ।
ਬ੍ਰਹਮਾ। ਬ੍ਰਹਮਾ।
ਹਾਂ, ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਬੱਪ ਧਰਾ, ਇਹਨੂੰ ਬੱਪ ਬੋਲਣਾ ਹੈ, ਬੱਪੂ ਨਹੀਂ ਬੋਲਣਾ। ਕਈ ਸੰਗਤਾਂ ਇਹਨਾਂ ਨੂੰ ਔਂਕੜ ਲਾ ਕੇ ਉਚਾਰਨ ਕਰ ਜਾਂਦੀਆਂ, ਕਿਉਂਕਿ ਜਿਹੜੇ ਸ਼ਬਦ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਕਈ ਔਂਕੜ ਹੁੰਦੇ ਨੇ, ਲਗਾ ਮਾਤਰਾ ਹੁੰਦੀਆਂ, ਉਹ ਸਾਇਲੈਂਟ ਹੋ ਜਾਂਦੀਆਂ। ਇਹ ਬੱਪ ਧਰਾ ਉਚਾਰਨ ਕਰਨਾ ਹੈ। ਅੱਗੇ ਪੰਕਤੀ ਆਉਂਦੀ ਕਾਲ ਪਾਏ, ਫਿਰ ਇੱਥੇ ਵਿਸਰਾਮ ਲਾਉਣਾ ਪਾਏ ਤੇ। ਉਤਲਾ ਵੀ ਪਾਏ ਤੇ ਸੀ, ਇਸ ਦਾ ਵੀ ਪਾਏ ਤੇ। ਕਾਲ ਪਾਏ ਸਿਵ ਜੂ, ਸਿਵ ਜੂ ਥੋੜਾ ਜਿਹਾ ਸੰਬੰਧਕ ਲਾ ਕੇ ਬੋਲਾਂਗੇ ਤੇ ਪੂਰਾ ਜਿਹੜਾ ਵਾਵਾ ਬੋਲਿਆ ਜਾਵੇਗਾ। ਸਿਵ ਜੂ,
ਸਿਵ ਜੂ।
ਹਾਂ, ਸਿਵ ਜੂ ਅਵਤਰਾ, ਅਵਤਰਾ ਬੋਲਣਾ ਹੈ, ਅਵਤਾਰਾ ਨਹੀਂ ਬੋਲਣਾ। ਐੜਾ ਬਾਬਾ ਅਵ ਤਰਾ, ਤੱਤਾ ਰਾਰੇ ਕੰਨਾ ਤਰਾ, ਅਵਤਰਾ। ਤੇ ਕਈ ਸੰਗਤਾਂ ਇਹਨੂੰ ਅਵਤਰਾ ਹੀ ਪੜ੍ਹ ਜਾਂਦੀ, ਧੱਦੇ ਦੀ ਆਵਾਜ਼ ਉਚਾਰਨ ਕਰ ਜਾਂਦੀ, ਅਵਤਰਾ। ਜਦੋਂ ਆਪਾਂ ਲਗਾ ਮਾਤਰਾ ਲਾ ਕੇ ਗੁਰਬਾਣੀ ਦੇ ਅੱਖਰ ਸ਼ਬਦ ਵੇਖ ਕੇ ਪੜਾਂਗੇ ਨਾ, ਫਿਰ ਸਮਝ ਲੱਗੇਗੀ ਕਾਲ ਪਾਏ ਸਿਵ ਜੂ ਅਵਤਰਾ। ਸਮਝ ਲੱਗੀ ਨਾ ਇਸਦੀ?
ਹਾਂਜੀ।
ਹਾਂ, ਅੱਗੇ ਕਾਲ ਪਾਏ ਕਰ, ਇੱਥੇ ਕਰ ਤੇ ਵਿਸਰਾਮ ਲਾਉਣਾ ਹੈ। ਕਾਲ ਪਾਏ ਕਰ ਬਿਸਨ, ਬਿਸਨ ਉਚਾਰਨ ਕਰਨਾ ਹੈ। ਕਈ ਸੰਗਤਾਂ, ਕਿਉਂਕਿ ਚੌਪਈ ਸਾਹਿਬ ਦਾ ਪਾਠ ਹਰੇਕ ਘਰ ਦੇ ਵਿੱਚ ਹੁੰਦਾ ਹੈ, ਨਿੱਕੇ ਨਿੱਕੇ ਬੱਚੇ ਵੀ ਕਰਦੇ, ਮਾਤਾਵਾਂ ਵੀ ਕਰਦੀਆਂ, ਵੀਰ ਭਰਾ ਵੀ ਕਰਦੇ ਨੇ, ਤੇ ਉਹ ਫਿਰ ਨਾ ਸੰਥਿਆ ਨਹੀਂ ਕੀਤੀ ਹੁੰਦੀ ਉਹਨਾਂ ਨੇ, ਤੋ ਵੇਖ ਕੇ ਪੜ੍ਹੀ ਉਵੇਂ ਪੜ੍ਹੀ ਜਾਂਦੇ ਆ, ਗਲਤ। ਕਿਉਂਕਿ ਇੱਥੇ ਹੁਣ ਬਿਸਨ ਲਿਖਿਆ, ਬੱਬੇ ਸਿਆਰੀ ਸੱਸਾ ਤੇ ਨੰਨਾ ਹੈ, ਤੇ ਕਈ ਸੰਗਤਾਂ ਪੜ੍ਹਦੇ ਬਿਸ਼ਨ। ਬਿਸ਼ਨ ਤਾਂ ਬਲੇ ਬਣੇਗਾ ਜੇ ਸੱਸੇ ਦੇ ਪੈਰ ਵਿੱਚ ਬਿੰਦੀ ਲੱਗੀ ਹੈ, ਫਿਰ ਸੱਸਾ ਨਹੀਂ ਰਹਿ ਜਾਂਦਾ, ਫਿਰ ਛੱਛਾ ਬਣ ਜਾਂਦਾ, ਫਿਰ ਛੱਛੇ ਦੀ ਆਵਾਜ਼ ਉਚਾਰਨ ਹੁੰਦੀ ਹੈ, ਬਿੰਦੀ ਪੈਰ 'ਚ ਲੱਗ ਜਾਵੇ। ਇਸ ਕਰਕੇ ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਕਾਲ ਪਾਏ ਕਰ, ਇੱਥੇ ਵਿਸਰਾਮ ਹੈ। ਬਿਸਨ, ਬਿਸਨ ਪ੍ਰਕਾਸ਼ਾ, ਪ੍ਰਕਾਸ਼ਾ ਬੋਲਣਾ ਜਲਦੀ ਦੇ ਨਾਲ, ਪੈਰ ਦੇ ਵਿੱਚ ਰਾਰਾ ਲੱਗਾ ਹੈ, ਤੇ ਪ੍ਰਕਾਸ਼ਾ ਨਹੀਂ ਬੋਲਣਾ।
ਛੱਛੇ ਦੀ ਆਵਾਜ਼ ਉਚਾਰਨ ਨਹੀਂ ਕਰਨੀ, ਬਿੰਦੀ ਨਹੀਂ ਲਾਉਣੀ, ਬਿੰਦੂ ਤੋਂ ਬਿੰਦੀ ਤੋਂ ਰਹਿਤ ਕਰਨਾ ਹੈ। ਪ੍ਰਕਾਸ਼ਾ।
ਪ੍ਰਕਾਸ਼ਾ।
ਹਾਂ, ਸੱਸੇ ਦੀ ਆਵਾਜ਼ ਪਿੱਛੇ ਉਚਾਰਨ ਕਰਨੀ ਹੈ। ਸਕਲ, ਸਕਲ ਬੋਲਣਾ ਹੈ, ਸੱਸਾ ਤੇ ਕੱਕਾ ਤੇ ਗੱਗਾ ਲੱਲਾ। ਤੇ ਕਈ ਸੰਗਤਾਂ ਇੱਥੇ ਗੱਗਾ ਲਾ ਕੇ ਉਚਾਰਨ ਕਰ ਜਾਂਦੀ ਹੈ, ਸਗਲ ਸਗਲ ਪੜ ਜਾਂਦੀ ਹੈ। ਵੇਖ ਕੇ ਉਚਾਰਨ ਕਰਨਾ ਸੱਸਾ ਕੱਕਾ ਤੇ ਲੱਲਾ। ਸਕਲ।
ਸਕਲ।
ਹਾਂ, ਸਕਲ ਕਾਲ ਕਾ, ਕਾ ਤੇ ਵਿਸਰਾਮ ਲਾਉਣਾ ਹੈ। ਸਕਲ ਕਾਲ ਕਾ ਕੀਆ, ਕਿਆ ਨਹੀਂ ਬੋਲਣਾ। ਕਈ ਸੰਗਤਾਂ ਜਿਹੜੇ ਘਰਾਂ ਵਿੱਚ ਪਾਠ ਕਰਦੇ ਆ, ਪਹਿਲਾਂ ਹੀ ਬੇਨਤੀ ਕੀਤੀ ਸੀ, ਉਹ ਇਸ ਨੂੰ ਕਿਆ ਪੜ ਜਾਂਦੀ ਹੈ, ਕਿਆ ਕੀਆ ਪੜਨਾ ਕੱਕੇ ਦੇ ਬਿਹਾਰੀ ਹੈ ਤੇ ਐੜੇ ਨੂੰ ਕੰਨਾ ਹੈ। ਕੀਆ। ਸਕਲ ਕਾਲ ਕਾ ਕੀਆ ਤਮਾਸਾ, ਤਮਾਸਾ ਬੋਲਣਾ, ਤਮਾਸ਼ਾ ਨਹੀਂ ਬੋਲਣਾ।
ਠੀਕ ਹੈ।
ਜੇ ਤਮਾਸ਼ਾ ਤਾਂ ਬਣੇਗਾ ਜੇ ਪੈਰ ਵਿੱਚ ਇੱਥੇ ਬਿੰਦੀ ਲੱਗੇਗੀ। ਠੀਕ ਆ, ਤਮਾਸਾ ਬੋਲਣਾ, ਤਮਾਸਾ, ਸਾਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਸਮਝ ਲੱਗੀ ਸਾਰੀ ਨਾ?
ਹਾਂਜੀ।
ਕਾਲ ਪਾਏ ਬ੍ਰਹਮਾ ਬਾਪ ਤਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।